ਐਵੇਂ ਮੰਮੀ ਪਿੱਛੇ ਲੱਗ ਕੇ ਤੁਹਾਡੇ ਨਾਲ, ਮਾਵਾਂ ਵਰਗੀ ਸੱਸ ਨਾਲ ਖਰਾਬ ਕਰੀ ਜਾਂਦੀ ਸੀ ਆਪਣਾ ਰਿਸ਼ਤਾ। ਚਲੋ ਛੱਡੋ ਮੰਮੀ, ਚਲੋ ਆਓ ਚਲੀਏ।
ਅੱਛਾ, ਪਹਿਲੇ ਮੈਨੂੰ ਗੱਲ ਤਾਂ ਕਰਾ ਉਹ ਮਾਮਾ ਮਾਮੀ ਨਾਲ ਜਿਹੜੇ ਇੰਨੀ ਅਕਲ ਦੇ ਦਿੱਤੀ ਜਿਨ੍ਹਾਂ ਨੇ ਤੈਨੂੰ ਤੇ ਤੇਰੀ ਮਾਂ ਨੂੰ।
ਗੱਲ ਕਰਾਵਾਂ?
ਹਾਂ।
ਗੱਲ ਉਹ, ਇਹ ਫੋਨ 'ਚ ਨੰਬਰ ਨਹੀਂਗਾ ਮੰਮੀ, ਇਹ 'ਚ ਨਹੀਂਗਾ ਨੰਬਰ। ਉਹ ਆਉਣ ਲੱਗੇ ਨੇ ਨਾਲ ਮਾਮਾ ਮਾਮੀ ਸਾਡੇ ਘਰ ਹੀ ਐਨੀਵਰਸਰੀ ਤੇ, ਤੇ ਉੱਥੇ ਮਿਲ ਲਿਓ। ਆਜੋ ਚਲੀਏ, ਆਜੋ, ਆਜੋ।
ਮੇਰੀ ਸੁਣ ਲੈ ਗੱਲ।
ਹਾਂਜੀ।
ਮੈਂ ਨਹੀਂ ਜਾਣਾ, ਪੱਥਰ ਤੇ ਲਕੀਰ ਹੀ। ਚੁੱਪ ਕਰਕੇ ਨਾ ਰਸੋਈ 'ਚ ਵੜ ਜਾ ਤੇ ਰੋਟੀ ਬਣਾ। ਮੇਰੀ ਗੱਲ ਸੁਣ, ਇੱਜ਼ਤ ਕਰਾਈ ਤੇ ਬੇਇੱਜ਼ਤੀ ਕਰਾਈ ਮੈਂ ਕਦੀ ਨਹੀਂ ਭੁੱਲਦੀ ਹੁੰਦੀ। ਤੇ ਤੇਰੇ ਘਰ ਦੇ ਰੱਜ ਕੇ ਕਰਕੇ ਗਏ ਆ। ਤੇ ਨਾਲੇ ਮੈਨੂੰ ਨਹੀਂ ਸਮਝ ਆਂਦੀ, ਉਦੋਂ ਦਾ ਬੜਾ ਕਹਿੰਦੇ ਸੀਗੇ ਕਿ ਸਾਨੂੰ ਧੀ ਦਾ ਬੜਾ ਦੁੱਖ ਆ, ਧੀ ਦਾ ਬੜਾ ਦੁੱਖ ਆ। ਫਰੂਟ ਤੱਕ ਨਹੀਂ ਲਿਆ ਸਕੇ ਵਿਚਾਰੇ, ਕਿਉਂਕਿ ਘਰ 'ਚ ਪ੍ਰੋਬਲਮ, ਇੰਨੀ ਧੀ ਦੁਖੀ ਆ ਤੇ ਸਾਨੂੰ ਫਰੂਟ ਸੁੱਝਦਾ। ਤੇ ਅੱਜ ਹੁਣ ਐਨਵਰਸਰੀਆਂ ਸੁੱਝਣ ਲੱਗ ਗਈਆਂ ਉਹਨਾਂ ਨੂੰ। ਇਹ ਕਿੱਧਰ ਦੇ ਚਾਅ ਹੋਏ? ਇਹ ਦੁੱਖ ਹੈ?
ਤੁਸੀਂ ਨਹੀਂ ਜਾਣਾ ਮੰਮੀ, ਕੋਈ ਗੱਲ ਨਹੀਂ, ਠੀਕ ਹੈ।
ਹਾਂ, ਨਹੀਂ ਜਾਣਾ।
ਕੋਈ ਗੱਲ ਨਹੀਂ।
ਕਹਿ ਦੇ ਆਪਣੀ ਮਾਂ ਨੂੰ ਫੋਨ ਕਰਕੇ ਕਿ ਜੇ ਆਵਾਂਗੀ ਤੇ ਮੈਂ ਕੱਲੀ ਆਵਾਂਗੀ, ਸੱਸ ਨਹੀਂ ਆ ਰਹੀ ਮੇਰੀ।
ਦੇਖ ਲੈਣੀ ਮੰਮੀ, ਕਹਿ ਦਿੰਨੀ।
ਇੱਕ ਫੋਨ ਮੈਨੂੰ ਤਾਂ ਕੀਤਾ ਨਹੀਂ ਗਿਆ ਸੱਸ ਤੋਂ, ਤੈਨੂੰ ਕਹਿ ਕਹਿ ਕੇ ਕਰਾਂਦੀ ਹੈ ਗੱਲਾਂ। ਕਰੇ ਹਾਂ ਆਪ ਗੱਲ ਵੀ ਭੈਣ ਜੀ ਮੈਂ ਮਾਫੀ ਮੰਗਦੀ ਆ, ਆ ਜਾਓ। ਉਹ ਤਾਂ ਹੁੰਦਾ ਨਹੀਂ ਉਤੋਂ। ਮੈਂ ਭੁੱਖੀ ਨਹੀਂ ਆ ਉਹਦੇ ਕੇਕ ਤੇ ਸਮੋਸਿਆਂ ਦੀ। ਇੱਕ ਵਾਰੀ ਆਵੇ ਤਾਂ ਸਹੀ ਫੋਨ, ਚੰਗੀ ਤਰ੍ਹਾਂ ਘੋੜੀ ਨਾ ਨਵਾਤੀ ਤੇ ਤਾਂ ਕਹਿਣਾ। ਪਰ ਉਹਨੇ ਕਰਨਾ ਹੀ ਨਹੀਂ, ਉਹਨੂੰ ਪਤਾ ਹੈ ਕਿ ਅੱਜ ਜੇ ਮੈਂ ਮਾਫੀ ਵੀ ਮੰਗੀ ਨਾ ਤੇ ਇਹਨਾਂ ਨੇ ਬੇਇੱਜ਼ਤੀ ਰੱਜ ਕੇ ਕਰਨੀ। ਤਾਂਹੀਓ ਤੈਨੂੰ ਅੱਗੇ ਲਾਇਆ ਉਹਨਾਂ ਨੇ।
ਲੈ, ਤੇਰੇ ਕੋਲ ਕੋਈ ਛੋਟਾ ਜਿਹਾ ਕੰਮ ਨਹੀਂ ਹੋਇਆ ਹੈ? ਪਾਗਲ ਜੀ, ਬਹਾਨੇ ਨਾਲ ਉਦਾਂ ਹੀ ਕਿਸੇ ਹੋਰ ਗੱਲ ਆ ਜੀ। ਕਹਿ ਦੇ ਨਹੀਂ ਜਾਣਾ ਯੂਨੀਵਰਸਿਟੀ ਤੇ ਨਾ ਜਾਓ, ਚਲੋ ਮੇਰੇ ਨਾਲ ਕੰਮ ਚਲੋ, ਕੁੜੀ ਦੀ ਦਵਾਈ ਲੈਣੀ, ਕੋਈ ਸੌ ਬਹਾਨੇ ਜਨਾਨੀ ਲਾ ਲੈਣ। ਤੂੰ ਗਧੀ ਦੀ ਗਧੀ ਰਵੀਂ, ਤੇਰੇ ਪੱਲੇ ਕੋਈ ਅਕਲ ਵਜਾ ਨਹੀਂ ਵੈਸੇ ਮੈਂ ਹਿਸਾਬ ਲਾ ਲਿਆ। ਸਿਆਣੀ ਖੇ ਸਵਾਹ ਹੀ ਤੂੰ। ਚੰਗਾ, ਕਰਦੀ ਮੈਂ ਤੇਰੇ ਪਿਓ ਨਾਲ ਸਲਾਹ ਫਿਰ, ਕੀ ਕਰਨਾ ਮੈਂ।
ਕਾਹਲੀ ਨਾ ਪੈ ਅੰਜੂ।
ਕੀ ਕਰਾਂ ਫਿਰ ਦੱਸੋ?
ਕੋਈ ਨਹੀਂ, ਧੀਰਜ ਰੱਖ।
ਕਹਿੰਦੀ ਕੀ ਆ?
ਹਾਂ।
ਕਹਿੰਦੀ ਐ ਸੱਸ ਨੇ ਜਵਾਬ ਦੇ ਦਿੱਤਾ ਠੋਕ ਕੇ ਕਿ ਮੈਂ ਨਹੀਂ ਉੱਧਰ ਜਾਣਾ, ਤੂੰ ਜਾਣਾ ਤੇ ਜਾ। ਤੇ ਮੈਂ ਕਿਹਾ ਇੱਧਰ ਆ ਨਾ ਜਾਈਂ ਕਿਤੇ।
ਕੱਲੀ ਨਾ ਆਵੇ ਨਾ।
ਕੱਲੀ ਨਹੀਂ ਹੋਣਾ। ਉਹਨੂੰ ਕਹ ਜਵਾਕ ਨੂੰ ਨਾਲ ਲੈ ਕੇ ਆ ਤੇ ਨਾਲ ਉਹਨੂੰ ਵੀ ਲੈ ਕੇ ਆ। ਭਾਵੇਂ ਮਿੱਠੇ ਪਿਆਰੇ ਹੋ ਕੇ ਲੈ ਕੇ ਆ।
ਹਰਪ੍ਰੀਤ ਦਾ ਅਚਾਰ ਪਾਣਾ, ਉਹਦੀ ਸੱਸ ਨੂੰ ਵੀ ਤਾਂ ਆਪਣੇ ਵੱਲ ਕਰਨਾ ਮੈਂ। ਐਡਾ ਤਗੜਾ ਸਿਆਪਾ ਉਹਨੇ ਪਾ ਕੇ ਰੱਖਤਾ ਹੈਗਾ ਵਾ। ਇੱਥੋਂ ਭੱਜਣ ਦੀਆਂ ਤਿਆਰੀਆਂ ਕਰਨ ਦੀ, ਹੁਣ ਉਹਦੀ ਲੱਤ ਇੱਥੇ ਬੰਨਾਂਗੇ ਤੇ ਤਾਂ ਕਿਸੇ ਪਾਸੇ ਗੱਲ ਲੱਗੇਗੀ।
ਕੋਈ ਨਹੀਂ, ਇੱਕ ਵਾਰੀ ਤੂੰ ਬਹਾਨੇ ਨਾਲ ਲੈ ਤੇ ਆ, ਕੋਈ ਗੱਲ ਨਹੀਂ, ਇੱਥੇ ਤੇ ਲਿਆ ਉਹਨੂੰ ਜਰਾ।
ਸੌਖਾ ਲਿਆਣਾ?
ਉਹੀ ਤੇ।
ਨਿਆਣੀ ਐ।
ਇਹ ਤੇ ਹੁਣ ਅੰਜੂ ਪਿਆਰ ਮੁਹੱਬਤ ਨਾਲ ਹੀ ਉਹਨੂੰ ਖਿੱਚਣਾ ਪੈਣਾ ਵਾ, ਗੁੱਸੇ ਨਾਲ ਨਹੀਂ ਕੋਈ ਕੰਮ ਹੋਣਾ।
ਉਹ ਨਿਆਣੀ ਹੋਵੇ ਤਾਂ ਦੋ ਚਪੇੜਾਂ ਮਾਰਾਂ ਤੇ ਬਹਾ ਉਹਨੂੰ ਲਵਾਂ ਗੱਡੀ 'ਚ ਤੇ ਚੱਲ ਨੀ ਬਹਿ, ਤੁਰ ਅੱਗੇ ਹੋ ਕੇ। ਸਿਆਣੀ ਬਿਆਣੀ ਨੂੰ ਨਾ ਮੈਂ ਧੱਕਾ ਕਰ ਸਕਦੀ, ਨਾ ਖਿੱਚ ਸਕਦੀ, ਨਾ ਕੋਈ ਗੱਲ ਕਰ ਸਕਦੀ। ਕੀ ਕਰਾਂ ਹੁਣ ਮੈਂ, ਦੱਸੋ?
ਉਹ ਕਰਨਾ ਕੀ, ਮੇਰੀ ਗਾੜੀ ਏਡੀ ਜ਼ਬਾਨ ਚੱਲਦੀ ਤੇਰੀ। ਓਏ ਉੱਥੇ ਵੀ ਕੋਈ ਚਲਾ ਲਾ, ਉਹ ਪਿਆਰ ਮੁਹੱਬਤ ਨਾਲ ਕੋਈ ਗੱਲ ਕਰ ਲਾ, ਤੈਨੂੰ ਲੈ ਹੀ ਆਈਏ।
ਮੈਂ ਥੋੜੀਆਂ ਗੱਲਾਂ ਉਹਨੂੰ ਕਹਿ ਕੇ ਤੋਰੀਆਂ ਨੇ। ਮੈਂ ਤੇ ਕਿਹਾ, ਕਹਿ ਦੇ ਕਿ ਮੰਮੀ ਮਾਫੀ ਮੰਗਦੀ, ਪੈਰੀਂ ਪੈਣ ਲਈ ਤਿਆਰ ਹੈ, ਸਾਰੇ ਸਮਝਾਉਂਦੇ ਨੇ, ਸਾਰਾ ਕੁਝ ਮੰਮੀ ਨੇ ਭੁੱਲਤਾ ਵੈ। ਚਲੋ ਜੀ ਤੁਸੀਂ ਆਓ ਤੇ ਅਸੀਂ ਕੇਕ ਕੂਕ ਕੱਟਦੇ ਆਂ ਤੇ ਅਸੀਂ ਸਾਲਗਿਰਾ ਮਨਾਣੀ ਹੈ।
ਵੀ ਇੰਨੇ ਪਿਆਰ ਨਾਲ ਬੁਲਾਇਆ ਤੇ ਕੀ?
ਤੇ ਹੋਰ ਉਹ ਕਹਿੰਦੀ ਮੈਂ ਨਹੀਂ ਅੜਿੱਕੇ ਆਂਦੀ, ਨਾ ਮੈਨੂੰ ਜ਼ਰੂਰਤ ਹੈਗੀ ਆ, ਤੂੰ ਜਾਣਾ ਤੇ ਜਾ, ਤੇਰਾ ਤਾਂ ਪਿਓ ਵੀ ਆਇਆ ਤੇ ਬੋਲ ਕੇ ਗਿਆ।
ਚਲੋ।
ਹੁਣ ਉਹਨੂੰ ਮੈਂ ਕੀ ਕਵਾਂ, ਛੋਕਰੇ ਤੇਰੇ ਨੇ ਤਿੰਨ ਤਿੰਨ ਵਿਆਹ ਕੀਤੇ ਨੇ, ਤਾਂ ਤੈਨੂੰ ਇੱਧਰ ਇਕੱਠਿਆ ਕਰਨ ਲੱਗੇ, ਇਸ ਪਾਸੇ ਬੰਨ੍ਹਣ ਲੱਗੇ ਤੈਨੂੰ ਰੱਸੇ ਨਾਲ।
ਉਹਦੀ ਤੇ ਅੰਜੂ ਬੋਲੀ ਬੜੀ ਮਾੜੀ ਆ।
ਹੋਰ ਕੀ, ਬੋਲੋ ਹੁਣ ਕੁਝ, ਮੈਂ ਕੀ ਕਰਾਂ?
ਓਏ ਬੋਲਣਾ ਕੀ ਆ, ਦੋਨੇ ਜਾਣੀਆਂ ਜਾਓ, ਉਹ ਪਿਆਰ ਮੁਹੱਬਤ ਨੂੰ ਲੈ ਕੇ ਆਓ। ਉਹ ਇੱਥੇ ਆਵੇ ਤੇ ਫਿਰ ਉਹਨੂੰ ਬੰਨੀਏ, ਫਿਰ ਆਊਗਾ ਅਰਜਨ।
ਤੇ ਜਿਹੜੀ ਉਹਦੀ ਸਭ ਤੋਂ ਪਹਿਲੀ ਵਾਰੀ ਜਨਾਨੀ ਆਂਦੀ
ਉਹ ਬਾਅਦ ਚ ਵੇਖਾਂਗੇ, ਪਹਿਲਾਂ ਉਹਦੀ ਮਾਂ ਨੂੰ ਲੈ ਕੇ ਆਓ।
ਮੈਂ ਤਾਂ ਨਹੀਂ ਕੱਲੀ ਨੇ ਜਾਣਾ।
ਨਹੀਂ, ਮੈਂ ਚੱਲਾਂਗੀ ਤੇਰੇ ਨਾਲ।
ਅਸੀਂ ਦੋ ਜਨਾਨੀਆਂ ਕੱਲੀਆਂ ਕੀ ਕਰਾਂਗੇ?
ਉਹ ਮੈਂ ਵੀ ਚੱਲਿਆ ਨਾਲ, ਮੈਂ ਕਿਹੜਾ ਇੱਥੇ ਬੈਠਾ ਵਾਂ, ਉਹ ਨਾਲ ਤੁਰਦਾ ਤੇਰੇ ਵੀ।
ਵੇਖੋ ਕਿਤੇ ਮਹੱਲੇ 'ਚ ਰੌਲਾ ਹੀ ਨਾ ਪੈ ਜੇ ਕਿਸੇ ਗੱਲ ਦਾ।
ਤੂੰ ਹੁਣ ਕਾਹਲੀ ਨਾ ਨਾ ਪਈਂ ਜਾ ਕੇ, ਹੌਸਲੇ ਨਾਲ, ਪਿਆਰ ਮੁਹੱਬਤ ਨਾਲ ਕਹਿ, ਭੈਣ ਜੀ ਤੁਹਾਨੂੰ ਇੰਨੇ ਪਿਆਰ ਨਾਲ ਬੁਲਾਇਆ ਵਾ ਤੇ ਚਲੋ ਸਾਡੇ ਨਾਲ।
ਉਹਨੇ ਕਹਿਣਾ ਇਹਨਾਂ ਨੇ ਘਰ ਫੰਕਸ਼ਨ ਕਰਨਾ ਵਾ ਤੇ ਮੈਨੂੰ ਕਾਹਨੂੰ ਪੈਰੀਂ ਪੈ ਪੈ ਕੇ ਲੈ ਕੇ ਜਾਂਦੇ। ਦਿਮਾਗ ਵਾਲੀ ਬੜੀ ਹੈ, ਸਮਝਣ ਦੀ ਕੋਸ਼ਿਸ਼ ਕਰੋ ਤੁਸੀਂ।
ਲੈ ਤੂੰ ਕਹੀਂ ਕੁੜਮਾਚਾਰੀ ਹੈ ਤੇ ਪਿਆਰ ਨਾਲ ਖੜਾਂਗੇ, ਹੋਰ ਤੈਨੂੰ ਕਾਹਦੇ ਨਾਲ ਖੜਨਾ?
ਉਹ ਗੱਲਬਾਤ ਕਰਕੇ ਵੇਖੋ ਤੇ ਕਹਿੰਦੀ ਕੀ ਆ।
ਕੁੜੀ ਦੀ ਤੇ ਜ਼ਿੰਦਗੀ ਰੁਲ ਗਈ ਨਾ, ਕਿਸੇ ਪਾਸੇ ਜੋਗੀ ਨਹੀਂ ਰਹੀ, ਕੰਜਰ ਦਾ ਬੇੜਾ ਗਰਕ ਹੋ ਗਿਆ।
ਉਹ ਹੁਣ ਇੱਥੇ ਬਹਿ ਕੇ ਇਹੀ ਗੱਲਾਂ ਕਰੀ ਜਾਊਗੀਆਂ।
ਚਲੋ।
ਉੱਠ ਤੇ ਹੋ ਕੇ ਆਈਏ।
ਚਲੋ ਆਓ, ਚਲੋ ਹੋ ਆਈਏ।
ਚਲ ਚਲੋ, ਕੋਈ ਨਹੀਂ, ਕੋਈ ਨਹੀਂ, ਵਾਹਿਗੁਰੂ ਦਾ ਉਹਦੇ ਤੇ ਆਸਰਾ ਉਹਦਾ ਲਓ, ਸਭ ਕੁਝ ਹੋ ਜਾਏਗਾ, ਕੋਈ ਗੱਲ ਨਹੀਂ।
ਚਲੋ ਠੀਕ ਹੈ, ਮੇਰੀ ਗੱਲ ਤਾਂ ਸੁਣੋ, ਇੱਥੇ ਲੈ ਤੇ ਆਵਾਂਗੇ, ਇੱਥੇ ਰੌਲਾ ਨਹੀਂ ਪਾਏਗੀ ਆ ਕੇ?
ਉਹ ਟਾਕੀਆਂ ਤੁੰਨਾਂਗੇ ਉਹਦੇ ਮੂੰਹ ਦੇ ਵਿੱਚ ਤੇ ਨਾਲ ਬੈੱਡ ਨਾਲ ਬੰਨਾਂਗੇ। ਏਦਾਂ ਨਹੀਂ ਇਹਨੂੰ ਇਹ ਛੱਡਦਾ, ਇੱਥੇ ਰੌਲਾ ਪਾਉਣਾ ਵਾ।
ਤੂੰ ਗਾੜੀ ਮਹੱਲਾ ਇਕੱਠਾ ਕਰਨਾ ਵਾ ਵੀ ਆਈ ਹੈ, ਕਿਸੇ ਨੂੰ ਕੀ ਪਤਾ ਕੌਣ ਆਇਆ ਕਿਸੇ ਦੇ ਘਰ।
ਤਦੇ ਤੇ ਸਰਫ ਦੁਪਹਿਰੇ ਚੱਲੇ ਨਾ।
ਉਹਦੇ ਆਉਣ ਦੀ ਦੇਰ, ਉਹਨੂੰ ਨੀਂਦ ਦੀਆਂ ਗੋਲੀਆਂ ਦੇ, ਫੇਰ ਬੰਨ੍ਹ ਦੇ ਇਹਨੂੰ।
ਚਾਹ ਪਿਆਈਂ ਗਰਮ ਗਰਮ ਵਿੱਚ ਪਾ ਕੇ ਗੋਲੀਆਂ ਤੇ।
ਹਾਏ, ਜੇ ਕੁਝ ਹੋ ਗਿਆ ਤੇ ਹੋਰ ਸਿਆਪਾ।
ਉਹ ਕੁਝ ਨਹੀਂ ਹੁੰਦਾ।
ਕੀ ਹੋਣਾ ਵਾ, ਸੌਂ ਜੂਗੀ, ਬੇਹੋਸ਼ ਹੋ ਜੂਗੀ, ਹੋਰ ਉਹਨੂੰ ਕੀ ਹੋਣਾ? ਕੋਈ ਸਿਆਪਾ ਨਹੀਂ ਪੈਂਦਾ। ਹੁਣ ਵੱਡਾ ਸਾਰਾ ਦਿਲ ਕਰ।
ਦੋ ਗੋਲੀਆਂ ਸੁੱਟਣੀਆਂ, ਆਪਾਂ ਕਿਹੜਾ ਪੱਤਾ ਸੁੱਟਣਾ ਅੰਦਰ।
ਪੱਤਾ ਸੁੱਟ ਕੇ ਮੈਂ ਆਪਣਾ ਫਾਹਾ ਲੈਣਾ ਕਿਸੇ ਪਾਸੇ ਦਾ। ਚਲੋ ਠੀਕ ਹੈ, ਮੈਂ ਤੇ ਇੱਕ ਖਾਣੀ ਖਾਣੀ ਰੋਜ਼ ਦੀ, ਮੈਨੂੰ ਤਾਂ ਡਾਕਟਰ ਨੇ ਲਿਖੀ ਹੋਈ ਹੈ। ਜਿੱਥੇ ਮੈਂ ਇੱਕ ਖਾਣੀ ਆ, ਉਹਨੂੰ ਦੋ ਦੇ ਦਾਂਗੀ, ਭੂਕ ਸੁੱਤੀ ਰਹੇਗੀ। ਜਦੋਂ ਕੁਝ ਖਾਏਗੀ, ਉਹਨੂੰ ਇੱਕ ਗੋਲੀ ਵੱਧ ਪਾ ਦਿਆ ਕਰਾਂਗੀ।
ਤੂੰ ਵੀ ਨਾਲ ਹੀ ਪੈ ਜਾਏਂਗੀ ਉਹਦੇ?
ਨਹੀਂ, ਮੈਂ ਕਾਹਦਾ ਨਾਲ ਪੈਣਾ ਵਾ, ਦੱਸੋ? ਉਹਦਾ ਧਿਆਨ ਰੱਖਣ ਵਾਸਤੇ ਇੱਕ ਘੱਟ ਹੀ ਖਾਵਾਂਗੀ।
ਹਾਂ, ਵਕਤ ਕਰਨਾ ਸਾਨੂੰ ਪਾ ਕੇ ਤੇ ਵੇਖ, ਆਪ ਵੀ ਖਾ ਲਾਂਗੀ ਤੇ ਉਹਨੂੰ ਵੀ ਖਵਾ ਦਾਂਗੀ।
ਉਹ ਚੱਲ ਮਾਸੀ, ਮੈਂ ਤੇ ਘਰੇ ਹੀ ਆਣਾ, ਮੈਂ ਕਿੱਥੇ ਜਾਣਾ ਕਿਤੇ।
ਉਹ ਰਾਤੀ ਖਾਣੀ ਹੈ, ਮੈਂ ਕਿਹੜਾ ਦਿਨੇ ਖਾਣੀ। ਚਲੋ ਤੁਰੋ ਤੇ ਜਾਣਾ ਤੇ।
ਚਲੋ ਚਲੋ, ਕੋਈ ਨਹੀਂ, ਟੈਨਸ਼ਨ ਨਾ ਲਵੋ, ਤੁਰੋ ਵਾਹਿਗੁਰੂ ਦਾ ਨਾਮ ਲੈ ਕੇ।
ਚਲੋ।
ਹੁਣ ਬੈਠੀ ਨਾਲ ਜੁੜ ਕੇ, ਪਾਣੀ ਪੀ ਲਿਆ ਉਹਨਾਂ ਨੇ, ਚੱਲ ਚਾਹ ਬਣਾ।
ਨਹੀਂ ਨਹੀਂ ਭੈਣ ਜੀ।
ਆ ਗਏ ਅੱਜ ਸਾਰੇ ਜਣੇ ਫੇਰ ਇਕੱਠੇ ਹੋ ਕੇ।
ਚਾਹ ਨਹੀਂ ਪੀਣੀ ਹੈਗੀ।
ਫੰਕਸ਼ਨ ਤਾਂ ਤੁਹਾਡੇ ਘਰ ਆ, ਇੱਧਰ ਕਿਵੇਂ ਇਕੱਠੇ ਹੋਏ ਆ ਸਾਰੇ ਜਣੇ, ਮੇਲਾ ਲਾ ਲਿਆ ਇੱਧਰ?
ਉਹ ਭੈਣ ਜੀ, ਫੰਕਸ਼ਨ ਵੀ ਆਪਣੇ ਦੇ ਨਾਲ ਹੀ ਹੁੰਦਾ ਵਾ, ਤੁਸੀਂ ਕਿਹੜਾ ਸਾਡੇ ਤੋਂ ਵੱਖ ਜੇ, ਤੁਹਾਨੂੰ ਤਾਂ ਪਤਾ ਹੀ ਆ।
ਉਹ ਦਿਨ ਭੁੱਲ ਗਿਆ ਜਿਸ ਦਿਨ ਇੰਨਾ ਬੋਲ ਕੇ ਗਏ ਸੀ, ਇੰਨੀ ਬੇਇੱਜ਼ਤੀ ਕਰਕੇ ਗਏ ਹੋ, ਹੈਂ? ਤੇ ਅੱਜ ਤੁਸੀਂ ਆ ਗਏ ਮੂੰਹ ਚੁੱਕ ਕੇ ਸੱਦਣ ਲਈ। ਅੱਜ ਤੁਹਾਨੂੰ ਕੋਈ ਦੁੱਖ ਨਹੀਂ ਧੀ ਦਾ। ਉਦੋਂ ਤਾਂ ਜੀ ਅਸੀਂ ਫਰੂਟ ਨਹੀਂ ਲਿਆ ਸਕਦੇ, ਸਾਨੂੰ ਤਾਂ ਦੁੱਖ ਹੀ ਬੜਾ ਧੀ ਦਾ।
ਉਹ ਚਲੋ ਭੈਣ ਜੀ,
ਘਰ ਤੇ ਬਿਪਤਾ ਪੈ ਗਈ ਹੈ ਤੇ ਅੱਜ ਐਨਵਰਸਰੀਆਂ ਯਾਦ ਤੁਹਾਨੂੰ ਆਉਂਦੀਆਂ।
ਛੱਡੋ ਪੁਰਾਣੀਆਂ ਗੱਲਾਂ, ਕੀ ਲੈਣਾ ਦੱਸੋ। ਓਏ ਆਪਾਂ ਸੋਚਿਆ ਨਾ ਨਵੀਂ ਸ਼ੁਰੂਆਤ ਕਰੀਏ ਫਿਰ। ਕਿਉਂ ਆਪਾਂ ਗੁੱਸਾ ਗਿਲਾ ਕਰਨਾ ਇੱਕ ਦੂਜੇ ਨਾਲ?
ਮੈਂ ਨਹੀਂ ਜਾਣਾ ਭਾਜੀ।
ਭੈਣ ਜੀ, ਵੇਖੋ, ਜੇ ਕੋਈ ਘਰ ਚੱਲ ਕੇ ਆ ਜੇ ਤੇ ਨਿਉ ਕੇ ਹੀ ਆਉਂਦਾ ਕਿਸੇ ਦੇ ਘਰ। ਤੁਸੀਂ ਸਾਨੂੰ ਉਦਣ ਵੀ ਆਏ ਤੇ ਇੰਨੀਆਂ ਗੱਲਾਂ ਕੀਤੀਆਂ, ਚਲੋ ਧੀ ਵਾਲੇ ਹੀ ਬਰਦਾਸ਼ਤ ਕਰ ਲਈਆਂ, ਤੇ ਹੁਣ ਦੁਬਾਰਾ ਫੇਰ ਨਿਉ ਕੇ ਤੁਹਾਡੇ ਘਰ ਆ ਗਏ ਤੇ ਹੁਣ ਤੁਸੀਂ ਫੇਰ ਗੱਲਾਂ ਕਰੀ ਜਾਣ ਡੇ।
ਮੇਰੀ ਗੱਲ ਸੁਣੋ, ਇੱਕ ਇੱਜ਼ਤ ਨਾਲ ਬੁਲਾਇਆ ਤੇ ਇੱਕ ਬੇਇੱਜ਼ਤੀ ਇਨਸਾਨ ਕਦੀ ਨਹੀਂ ਭੁੱਲਦਾ। ਤੇ ਹਰ ਵਾਰੀ ਬੇਇੱਜ਼ਤੀ ਕਰਦੇ ਆ, ਹਰ ਵਾਰੀ। ਜੇ ਇਹਨਾਂ ਦੇ ਘਰ ਚਲ ਜਾਓ ਤਾਂ ਬੇਇੱਜ਼ਤੀ, ਜੇ ਇਹ ਇੱਥੇ ਆ ਜਾਣ ਤਾਂ ਬੇਇੱਜ਼ਤੀ। ਮੈਂ ਬੇਇੱਜ਼ਤੀਆਂ ਕਰਾਣੀਆਂ ਨਹੀਂ।
ਨਹੀਂ ਤੇ
ਹੁਣ ਬਸ ਬੰਦ ਕਰਤੀਆਂ ਹੁਣ ਬਸ।
ਜੇ ਇੱਕ ਬੰਦਾ ਬੇਇੱਜ਼ਤੀ ਕਰਦਾ ਤੇ ਤੁਸੀਂ ਕਿਹੜੀ ਇੱਜ਼ਤ ਕਰਨ ਡਏ ਜੀ?
ਇੱਜ਼ਤ ਫਿਰ ਜਿੱਦਾਂ ਦੀ ਕਰਦੇ ਉਦਾਂ ਦੀ ਕਰਵਾਣੀ ਵੀ ਆ।
ਗਲਤ ਗੱਲ ਹੈ ਭੈਣ ਜੀ, ਜਦੋਂ ਕੋਈ ਘਰ ਚੱਲ ਕੇ ਆ ਜਾਏ ਨਾ, ਦੁਸ਼ਮਣ ਵੀ ਆ ਜਾਏ ਤੇ ਉਹਨੂੰ ਵੀ ਏਦਾਂ ਨਹੀਂ ਬੋਲੀਦਾ।
ਵੇਖੋ ਭੈਣ ਜੀ, ਗਲਤੀਆਂ ਤੇ ਮੈਂ ਹੀ ਓ ਕੀਤੀਆਂ ਨਾ। ਮੈਂ ਹੀ ਸਾਰਿਆਂ ਦੇ ਵਿੱਚ ਬੋਲਦੀ ਸਾਂ ਤੇ ਮੈਂ ਹੀ ਸਾਰਿਆਂ ਦੇ ਵਿੱਚ ਨਾ ਹੱਥ ਜੋੜ ਕੇ ਨਾ ਤੁਹਾਡੇ ਕੋਲ ਮਾਫੀ ਮੰਗ ਲੈਂਦੀ ਆ। ਆਹ ਵੇਖੋ, ਝੋਲੀ ਅੱਡ ਲੈਂਦੀ ਆ, ਜੋ ਇਹਦੇ ਚ ਪਾਣਾ ਤੁਸੀਂ ਪਾ ਲਓ।
ਨਹੀਂ, ਰਹਿਣ ਦੋ, ਨਾ ਕਰੋ ਇਸ ਤਰ੍ਹਾਂ।
ਮੈਂ ਤੇ ਧੀ ਦਿੱਤੀ ਆ ਨਾ, ਮੈਂ ਤਾਂ 100 ਵਾਰੀ ਨਿਉ ਲਾਂਗੀ, ਪਰ ਤੁਸੀਂ
ਤੁਹਾਨੂੰ ਯਾਦ ਹੈ ਭੈਣ ਜੀ, ਜਦੋਂ ਉਹ ਗੁੜੀਆ ਹੋਈ ਸੀ ਤੇ ਮੈਂ ਤੁਹਾਡੇ ਕੋਲ ਆਈ ਸੀ ਤੇ ਤੁਸੀਂ ਕਿੰਨਾ ਬੋਲੇ ਸੀ ਤੇ ਮੈਂ ਕਿੱਦਾਂ ਮਾਫੀਆਂ ਮੰਗੀਆਂ ਸੀ ਵੀ ਚੱਲ ਕੋਈ ਗੱਲ ਨਹੀਂ, ਮੈਂ ਚਲੀ ਗਈ ਸੀ, ਸੌਰੀ। ਹਾਂ, ਚਲੋ ਤੁਸੀਂ ਮਾਂ ਹੋਣ ਦਾ ਫਰਜ਼ ਨਿਭਾਇਆ, ਮੈਂ ਵੀ ਮਾਂ ਆ, ਚੱਲ ਮੈਨੂੰ ਉੱਧਰ ਜਾਣਾ ਪੈ ਗਿਆ, ਮਜਬੂਰੀ ਸੀ ਕੋਈ, ਤੇ ਤੁਸੀਂ ਮੇਰੀ ਕਿੰਨੀ ਕੁ ਲਾਜ ਰੱਖੀ ਸੀ।
ਭੈਣ ਜੀ ਵੇਖੋ, ਜੇ ਅਗਲਾ ਹੁਣ ਢਲ ਗਿਆ ਹੈ, ਤੇ ਜੇ ਤੇ ਅੱਗੇ ਵਰਤਣਾ ਹੋਵੇ ਨਾ, ਫਿਰ ਏਦਾਂ ਨਹੀਂ ਕਰੀਦਾ ਹੁੰਦਾ। ਚਲੋ ਮੇਰਾ ਬੋਲਣਾ ਫਰਜ਼ ਨਹੀਂ, ਪਰ ਮੈਨੂੰ ਉਹ ਵੱਡੇ ਹੋਣ ਦਾ ਅਹੁਦਾ ਦਿੰਦੇ ਆ ਵੀ ਸਾਡੀ ਵੀ ਉਹ ਧੀ ਆ, ਤੇ ਤਾਂ ਮੈਂ ਨਾਲ ਆ ਜਾਂਦੀ ਆ, ਪਰ ਤੁਸੀਂ ਵੀ ਘੱਟ ਨਹੀਂ ਕਰਨ ਡਏ।
ਦੇਖੋ, ਮੈਂ ਤੁਹਾਨੂੰ ਕੋਈ ਮਾੜਾ ਚੰਗਾ ਨਹੀਂ ਬੋਲੀ।
ਮੈਨੂੰ ਕੀ ਬੋਲਣਾ, ਮੈਂ ਜਿਨ੍ਹਾਂ ਦੇ ਨਾਲ ਆਈ ਆ।
ਜਿੱਦਾਂ ਦੀ ਉਹ ਵਰਤੋਂ ਕਰਦੇ ਆ, ਉਵੇਂ ਦੀ ਅੱਗੋਂ ਭਾਜੀ ਮੈਂ ਦੇ ਦਿੰਦੀ।
ਤੁਸੀਂ ਤੇ ਫਿਰ ਭਾਜੀਆਂ ਹੀ ਲਾਉਣ ਡਏ ਜੀ।
ਉਹ ਚੱਲ ਛੱਡ ਮਾਸੀ, ਕੋਈ ਗੱਲ ਨਹੀਂ। ਉਹ ਭੈਣ ਮੇਰੀ ਆ, ਚੱਲ ਮਾਫ ਕਰ ਦੇ, ਆਪਾਂ ਨਵੀਂ ਸ਼ੁਰੂਆਤ ਕਰੀਏ ਫਿਰ। ਦੇਖ, ਮੇਰੀ ਧੀ ਦਾ ਘਰ ਆ, ਮੈਂ ਵੀ ਨੀਵਾਂ ਹੋ ਕੇ ਆਇਆ ਨਾ, ਤੇ ਤੂੰ ਵੀ ਸਾਡੀ ਲਾਜ ਰੱਖ ਲੈ।
ਐਨੀ ਕਿਹੜੀ ਖੁਸ਼ੀ ਚੜ੍ਹੀ ਵੀ ਤੁਸੀਂ ਐਤਕੀ ਐਨੀਵਰਸਰੀ ਮਨਾਣੀ ਸੀ, ਮੈਨੂੰ ਇਹ ਦੱਸੋ।
ਖੁਸ਼ੀ ਦੀ ਗੱਲ ਕੋਈ ਨਹੀਂ ਗੀ, ਬਸ ਆਪਾਂ
ਨਵੇਂ ਸਿਰੇ ਤੋਂ ਰਿਸ਼ਤਾ ਹੀ ਬਸ ਸ਼ੁਰੂ ਕਰਨ ਲੱਗੇ ਆ ਕਿ ਬੜੀਆਂ ਗਲਤੀਆਂ ਹੋ ਗਈਆਂ ਬਹੁਤ ਹੀ। ਮੈਂ ਨਾ ਲੋਕਾਂ ਦੀਆਂ ਗੱਲਾਂ 'ਚ ਮੈਂ ਆ ਗਈ ਤੇ ਇਹ ਮੇਰੀਆਂ ਗੱਲਾਂ 'ਚ ਆ ਕੇ ਇੱਧਰ ਬੋਲ ਪਏ। ਸਾਰਾ ਕਹਿਣ ਦਾ ਮਤਲਬ ਕਿ ਕੁੱਲ ਮਿਲਾ ਕੇ ਕਸੂਰ ਮੇਰਾ ਹੀ ਹੈ। ਹੁਣ ਲੋਕਾਂ ਦੇ ਪਰਦੇਸਾਂ 'ਚ ਬੰਦੇ ਜਾਂਦੇ ਨੇ, ਮੇਰਾ ਬੰਦਾ ਵੀ ਬਾਹਰ ਪਰਦੇਸਾਂ 'ਚ ਹੀ ਰਿਹਾ ਕਿਸਮ ਦਾ, ਕਦੀ ਦਿੱਲੀ ਹੋਇਆ, ਕਲਕੱਤਾ ਆਇਆ ਵੀ ਤਾਂ ਬਾਹਰ ਹੀ ਹੋਇਆ। ਮੇਰੇ ਭਰਾ ਨੇ ਤੇ ਭਰਜਾਈ ਨੇ ਆ ਕੇ ਮੇਰੀ ਤੇ ਚੰਗੀ ਕਹਿੰਦੇ ਨੇਰੀ ਲਿਆਂਦੀ। ਇੱਕੋ ਗੱਲ ਉਹਨਾਂ ਨੇ ਮੇਰੇ ਖਾਨੇ ਪਾਤੀ, ਜਦ ਧੀ ਆਪਣੀ ਸੱਸ ਕੋਲ ਬੈਠੀ ਹੈ, ਸੱਸ ਵੀ ਤਾਂ ਆਪਣਾ ਪੁੱਤ ਛੱਡ ਕੇ ਇੱਥੇ ਬੈਠੀ ਹੈ ਨਾ, ਤੂੰ ਸਗੋਂ ਉਹਨਾਂ ਦੇ ਹੋਏ ਦਾ ਸੁੱਖ ਲੈ, ਕਿਤੇ ਉਹਨਾਂ ਨਾਲ ਮਿਲ ਵਰਤ, ਕੱਲ ਨੂੰ ਉਹ ਪਰਦੇਸਾਂ ਨੂੰ ਚਲ ਗਏ, ਮੁੜ ਕੇ ਤਰਸੇਂਗੀ। ਮੈਂ ਬੜਾ ਮਹਿਸੂਸ ਕੀਤਾ, ਮੇਰੇ ਨਾਲ ਬਹਿ ਕੇ ਬਥੇਰਾ ਮੱਥਾ ਲਾਇਆ। ਫਿਰ ਹੋਰ ਆ ਤੁਹਾਡੇ ਭਰਾ ਜੀ ਉਹਨਾਂ ਨੇ, ਇਹਨਾਂ ਨੇ ਚੰਗਾ ਮੈਨੂੰ ਸੁਣਾਈਆਂ ਕਿ ਤੇਰੇ ਕਰਕੇ ਮੈਂ ਪਹਿਲੀ ਵਾਰੀ ਕਿਤੇ ਬੋਲਿਆ ਜਾ ਕੇ, ਨਹੀਂ ਤੇ ਇਹ ਤਾਂ ਅੱਜ ਦਿਨ ਤੱਕ ਘਰ ਪਰਿਵਾਰ 'ਚ ਨਹੀਂ ਕਦੀ ਬੋਲੇ।
ਉਹੀ ਤਾਂ ਮੈਂ ਉਸ ਦਿਨ ਹੈਰਾਨ ਸੀਗੀ ਹੈਂ ਵੀ 1.5 ਸਾਲ ਚ ਦੋ ਵਾਰੀ ਆਏ ਆ ਤੇ ਦੂਜੀ ਵਾਰੀ ਆ ਕੇ ਇੰਨਾ ਤਮਾਸ਼ਾ ਲਾਤਾ, ਹੱਦ ਹੋ ਗਈ ਹੈਂ। ਮੈਂ ਤਾਂ ਆਪਣੇ ਵੱਲੋਂ ਰਿਸ਼ਤੇ ਨਿਭਾਉਣ ਦੀ ਕੋਸ਼ਿਸ਼ ਹੀ ਕੀਤੀ ਸੀਗੀ, ਪਰ ਤੁਸੀਂ ਮੈਨੂੰ ਜਰਾ ਨਹੀਂ ਮਤਲਬ ਸਮਝਿਆ ਇਸ ਚੀਜ਼ ਨੂੰ।
ਸਹੀ ਗੱਲ ਮੰਮੀ।
ਜੀ ਸਮਝਾ ਲਓ, ਦੱਸੋ, ਤੁਹਾਡੀ ਤੇ ਭੈਣਾਂ ਵਰਗੀ ਹੈ, ਮੈਂ ਕੀ ਕਵਾਂ।
ਚੱਲ ਛੱਡ ਦੇ ਭੈਣ ਮੇਰੀ ਗੁੱਸਾ, ਆਪਣਾ ਛੋਟਾ ਭਰਾ ਸਮਝ ਕੇ ਕਰ ਲੈ ਮਾਫ।
ਵੇਖੋ ਭਾਜੀ, ਤੁਸੀਂ ਕੀਤੀ ਪਹਿਲੀ ਵਾਰੀ ਗਲਤੀ, ਉਹ ਵੀ ਇਹਨਾਂ ਦੇ ਬਹਿਕਾਵੇ ਚ ਆ ਕੇ, ਤੇ ਤੁਸੀਂ ਨਾਲ ਆ ਕੇ ਐਵੇਂ ਬਦਨਾਮੀ ਦਾ ਸਿਹਰਾ ਬਣਾ ਲਏ। ਮੈਂ ਤੁਹਾਨੂੰ ਦੋਵਾਂ ਨੂੰ ਕੀਤਾ ਮਾਫ, ਪਰ ਇਹਨਾਂ ਨੂੰ ਭਾਜੀ, ਇਹਨਾਂ ਨੂੰ ਯਾਨੀ ਕਿ ਇਹਦੀ ਮਾਂ ਨੂੰ ਕਦੀ ਮੈਂ ਮਾਫ ਨਹੀਂ ਕਰ ਸਕਦੀ। ਮੈਂ ਗਈ ਆ ਜਾਂ ਇਹ ਆਏ ਆ, ਕਦੀ ਨਹੀਂ ਹੋਇਆ ਕਿ ਇਹ ਅੱਗੋਂ ਚਾਰ ਸੁਣਾ ਕੇ ਨਾ ਗਏ ਹੋਣ। ਇੰਨੀ ਬਕਵਾਸ, ਉੱਤੋਂ ਇਹਨੂੰ ਵੀ ਓਨੀ ਟੇਪ ਦੇਤੀ ਕਿ ਤੂੰ ਵੀ ਏਦਾਂ ਹੀ ਬੋਲਣਾ, ਏਦਾਂ ਹੀ ਬੋਲਣਾ ਹੈ। ਕੋਈ ਇਹਨੇ ਸੱਸ ਮਾਂ ਵਾਲੀ ਇੱਜ਼ਤ ਨਹੀਂ ਦਿੱਤੀ ਮੈਨੂੰ। ਜੋ ਕੁੜੀ ਹੋਈ ਹੈ ਨਾ, ਉਸ ਤੋਂ ਬਾਅਦ ਤੇ ਇਹਨੇ ਬਿਲਕੁਲ ਹੀ ਲੋਈ ਲਾਤੀ ਕਿ ਮੈਂ ਬਸ ਬੋਲਣਾ ਹੀ ਬੋਲਣਾ, ਅੱਗੋਂ ਬੇਇੱਜ਼ਤੀ ਕਰਨੀ ਹੀ ਕਰਨੀ ਹੈ। ਤੇ ਮਜਬੂਰਨ ਮੈਨੂੰ ਜਿਹੜਾ ਨਾ ਇਹਦੇ ਨਾਲ ਗਲਤ ਹੋਣਾ ਪਿਆ, ਨਹੀਂ ਤੇ ਮੈਂ ਤਾਂ ਮਾਵਾਂ ਧੀਆਂ ਵਾਂਗ ਚੱਲਦੀ ਪਈ ਸੀ। ਇਹ ਧੀ ਦੀ ਮਾਂ ਹੋ ਕੇ ਇੱਕ ਜਵਾਈ ਦੀ ਮਤਲਬ ਮਾਂ ਨੂੰ ਏਦਾਂ ਬੋਲਦੀ ਸੀ ਜਿਵੇਂ ਪਤਾ ਨਹੀਂ ਮੇਰਾ ਜਵਾਈ ਕੀ ਹੈ, ਵੀ ਮੈਂ ਹੁਣ ਅਸਮਾਨੇ ਚੜ੍ਹ ਗਈ, ਮੈਨੂੰ ਤਾਂ ਕੋਈ ਕੁਛ ਕਹਿ ਹੀ ਨਹੀਂ ਸਕਦਾ। ਉਹਦੀ ਹੀ ਮਾਂ ਆ ਮੈਂ, ਜਿਹੜੇ ਜਵਾਈ ਦੇ ਸਿਰ ਚੜ੍ਹ ਕੇ ਬੋਲਣ ਡਈ ਆ ਨਾ ਵੀ ਮੇਰਾ ਜਵਾਈ ਬਾਹਰ ਹੈ, ਮੇਰਾ ਜਵਾਈ ਬਾਹਰ ਹੈ, ਪੁੱਤਰ ਉਹ ਮੇਰਾ ਹੀ ਹੈ। ਪਰ ਇਹ ਗੱਲ ਨਹੀਂ ਸਮਝੀ ਤੁਸੀਂ।
ਮੈਂ ਤੁਹਾਨੂੰ ਨਹੀਂ ਮਾਫ ਕਰ ਸਕਦੀ।
ਓਏ ਅੰਜੂ, ਤੂੰ ਮੇਰੇ ਬਗੈਰ ਆਹ ਕੁਛ ਕਰਦੀ ਰਹੀ ਆ? ਉਹ ਮੈਂ ਬਾਹਰ ਕੰਮ ਕਰਦਾ ਹਾਂ, ਉਹ ਕੁਛ ਤੇ ਅਕਲ ਨੂੰ ਹੱਥ ਮਾਰ ਲੈਂਦੀ, ਉਹ ਕੁਛ ਤੇ ਕੁੜਮਾਚਾਰੀ ਦਾ ਲਿਹਾਜ਼ ਕਰ ਲੈਂਦੀ।
ਹੋ ਗਈ ਗਲਤੀ ਮੇਰੇ ਕੋਲੋਂ।
ਓਏ ਆਹ ਗਲਤੀ ਆ? ਓਏ ਪਾਪ ਆ।
ਹਾਂਜੀ, ਮੈਂ ਮੰਨਦੀ ਆ, ਪਾਪ ਹੀ ਹੋਇਆ ਮੇਰੇ ਕੋਲੋਂ, ਬਹੁਤ ਹੀ ਵੱਡਾ ਪਾਪ ਹੋ ਗਿਆ ਵਾ। ਮੈਨੂੰ ਤੇ ਇਹ ਪਾਪ ਦੀ ਜਿਹੜੀ ਸਜ਼ਾ ਦੋਗੇ, ਮੈਂ ਭੁਗਤ ਲਵਾਂਗੀ। ਕਹੋਗੇ ਤੇ ਸਵੇਰ ਤੋਂ ਲੈ ਕੇ ਰਾਤ ਤੱਕ ਇਹਨਾਂ ਦੇ ਘਰ ਦੀ ਚਾਕਰੀ ਵੀ ਕਰ ਲਾਂਗੀ।
ਓਏ ਹੁਣ ਸਜ਼ਾ ਭੁਗਤਣ ਨੂੰ ਤਿਆਰ ਆ, ਪਹਿਲਾਂ ਹੀ ਅਕਲ ਨੂੰ ਹੱਥ ਮਾਰ ਲੈਂਦੀ। ਉਹ ਅਕਲ ਤੁਹਾਡੇ ਖਾਨੇ 'ਚ ਹੈਗੀ ਨੀ ਗੀ। ਦੋਵੇਂ ਮਾਵਾਂ ਧੀਆਂ ਏਦਾਂ ਦੀਆਂ ਜੇ।
ਨਹੀਂ ਨਹੀਂ, ਕੁੜੀ ਨੂੰ ਨਾ ਕੁਝ ਕਹੋ। ਕੁੜੀ ਵਿਚਾਰੀ ਤੇ ਜੋ ਮੈਂ ਕਿਹਾ ਉਹੀ ਕਰਦੀ ਰਹਿ ਗਈ ਨਾ। ਚਲੋ।
ਉਹ ਤਾਂ ਸਾਰੀ ਫਸਾਦ ਦੀ ਜੜ ਤੂੰ ਹੀ ਆ।
ਮੈਂ ਹੀ ਹਾਂ, ਸੱਚੀ ਭੈਣ ਜੀ, ਮੈਂ ਹੀ ਹਾਂ। ਮੇਰੇ ਬੰਦਾ ਕਦੀ ਮੈਨੂੰ ਏਦਾਂ ਨਹੀਂ ਬੋਲਿਆ, ਹਮੇਸ਼ਾ ਮੈਂ ਹੀ ਗੱਜ ਕੇ ਬੋਲਦੀ ਰਹੀ। ਅੱਜ ਜੇ ਸੁਣਦੀ ਪਈ ਆ ਨਾ, ਤੇ ਸਹੀ ਪੁੱਛੋ ਮੈਂ ਹੀ ਗਲਤ ਹੈਗੀ ਆ।
ਤੁਹਾਡੇ ਨਾਲ ਤੇ ਐਵੇਂ ਹੋਣਾ ਹੀ ਚਾਹੀਦਾ ਸੀ ਭੈਣ ਜੀ, ਜਿਹੋ ਜਿਹੇ ਤੁਸੀਂ ਕਾਰਨਾਮੇ ਕੀਤੇ ਆ ਨਾ, ਤੇ ਤੁਹਾਨੂੰ ਉਹਦਾ ਰਿਜ਼ਲਟ ਮਿਲਣਾ ਹੀ ਚਾਹੀਦਾ ਸੀ।
ਉਹ ਬੋਲ ਮਾਸੀ।
ਚੱਲ ਛੱਡ ਅੰਜੂ, ਉੱਠ ਕੇ ਤੂੰ ਮਾਫੀ ਮੰਗ ਲਾ।
ਹਾਂ।
ਪਿਛਲੀਆਂ ਗੱਲਾਂ ਛੱਡ ਹੁਣ।
ਮਾਫੀ ਮੰਗ ਭੈਣ ਜੀ ਹੋਣਾਂ ਕੋਲ।
ਚੱਲ ਉੱਠ ਜਾ, ਵੇਖਣ ਕੀ ਨਹੀਂ, ਉੱਠ ਜਾ।
ਹਾਂ, ਉੱਠਣ ਲੱਗੀ ਹਾਂ।
ਓਏ ਉੱਠਦਾ, ਉੱਠਦੀ ਕਿਉਂ ਨੀ ਗੀ? ਉੱਠ, ਮਾਫੀ ਮੰਗ। ਹੁਣ ਮੇਰੀ ਭੈਣ ਨਾ ਖਲੋਤੀ ਤੇ ਮੈਂ ਵੀ ਉੱਥੇ ਕੋਈ ਖੁਸ਼ੀ ਨਹੀਂ ਮਨਾਉਣੀ। ਉਹ ਏਡੀ ਸੋਹਣੀ ਕੁੜਮਾਚਾਰੀ ਮਿਲੀ ਆ, ਉਹ ਡੰਡ ਲਾ ਕੇ ਰਾਤੀ ਤੂੰ। ਉਹ ਮਾਫੀ ਮੰਗ।
ਹਾਂਜੀ, ਹਾਂਜੀ।
ਚਲੋ ਭੈਣ ਜੀ, ਹੁਣ ਤੁਸੀਂ ਵੀ ਮਾਫ ਕਰ ਦਿਓ। ਵੇਖੋ, ਕੁੜਮਾਚਾਰੀ ਤੇ ਫੁੱਲਾਂ ਦੀ ਬਾਸ਼ਨਾ ਹੁੰਦੀ ਹੈ, ਤੇ ਹੁਣ ਜਦੋਂ ਨਿਉ ਹੀ ਗਈ ਹੈ ਤੇ ਮਾਫ ਕਰ ਦਿਓ, ਕਿਉਂਕਿ ਮੈਂ ਵੀ ਇਹਦੀ ਵੱਡੀ ਆ, ਇਹਦੀ ਨਨਾਣ ਦੀ ਸੱਸ ਆ ਮੈਂ, ਇਹਦੀ ਵੀ ਸੱਸ ਹੀ ਹੋਈ। ਚਲੋ ਜੇ ਮਾਨ ਕਰਦੀ ਹੈ ਤੇ ਜੇ ਤੁਸੀਂ ਕਹਿੰਦੇ ਜੇ ਨਾ, ਤੇ ਮੈਂ ਦੋ ਚਪੇੜਾਂ ਵੀ ਮਾਰ ਦਿੰਦੀ।
ਨਾ, ਨਾ। ਨਾ ਨਾ, ਲੋੜ ਨਹੀਂ ਚਪੇੜਾਂ ਦੀ।
ਵੇਖੋ ਭੈਣ ਜੀ, ਮੈਂ ਧੀ ਦੀ ਮਾਂ ਹੋ ਕੇ ਨਾ, ਮੈਂ ਉਸ ਤੋਂ ਵੀ ਨੀਵੀਂ ਹੋ ਕੇ ਤੁਹਾਡੇ ਕੋਲ ਅੱਜ ਮਾਫੀ ਮੰਗਦੀ ਆ।
ਨਹੀਂ ਨਹੀਂ, ਚਲੋ ਠੀਕ ਹੈ, ਉੱਪਰ ਬੈਠੋ।
ਚਲੋ ਉੱਠੋ ਫਿਰ।
ਵੇਖੋ ਭੈਣ ਜੀ, ਮਾਫ ਤਾਂ ਮੈਂ ਕਰਤਾ। ਬੈਠੋ ਭਾਜੀ। ਮਾਫ ਮੈਂ ਕਰਤਾ, ਪਰ ਜਾਣ ਵਾਲੀ ਗੱਲ ਝੂਠੀ ਜੇ। ਇੱਥੇ ਲੈ ਆਓ ਕੇਕ, ਮੈਂ ਕੱਟ ਲੈਣੀ, ਨਾਲ ਬੈਠ ਜਾਨੀ।
ਏਦਾਂ ਨਾ ਕਰੋ, ਏਦਾਂ ਨਾ ਕਰੋ, ਕਿਸੇ ਦਾ ਕਿਸੇ ਦਾ ਮਨ ਨਹੀਂ ਤੋੜੀਦਾ।
ਖੁਸ਼ੀ 'ਚ ਖੁਸ਼ ਹੋ ਲੈਣੀ ਹੈ।
ਉਹ ਚੱਲ ਭੈਣ ਮੇਰੀ, ਛੱਡ ਦੇ ਗੁੱਸਾ।
ਚਲੋ ਛੱਡੋ ਹੁਣ ਪਿਛਲੀਆਂ ਗੱਲਾਂ।
ਮੇਰਾ ਦਿਲ ਨਹੀਂ ਕਰਦਾ ਭਾਜੀ ਉਸ ਘਰ 'ਚ ਪੈਰ ਵੀ ਰੱਖਣ ਨੂੰ।
ਭੈਣ ਜੀ, ਮੈਂ ਤੇ ਚੌਂਕ 'ਚ ਖਲੋ ਕੇ ਕਵਾਂਗੀ ਕਿ ਮੇਰੇ ਵਰਗੀ ਕੁੜਮਣੀ ਹੋਣੀ ਨਹੀਂ ਚਾਹੀਦੀ, ਜੋ ਮੈਂ ਆਪਣੀ ਇੰਨੀ ਸੋਹਣੀ ਭੈਣ ਦੀ ਬੇਇੱਜ਼ਤੀ ਕੀਤੀ। ਮੈਂ ਸਾਰਿਆਂ 'ਚ ਖਲੋ ਕੇ ਕਹੂੰਗੀ, ਮਾਫ ਕਰ ਦਿਓ ਭੈਣ ਜੀ।
ਮੰਮੀ, ਅੱਜ ਤੱਕ
ਗਲਤੀ ਹੋ ਗਈ। ਮੈਂ ਤੇ ਕਦੀ ਅਰਜਨ ਦਾ ਨਾਂ ਲੈ ਕੇ ਵੀ ਨਹੀਂ ਗੱਲ ਕਰੂੰਗੀ। ਤੁਸੀਂ ਜਿੱਥੇ ਇਹਨੂੰ ਰੱਖੋਗੇ ਨਾ, ਉੱਥੇ ਹੀ ਇਹ ਰਹੇਗੀ। ਇਸ ਘਰ 'ਚ ਡੋਲੀ ਆਈ ਹੈ ਨਾ, ਇੱਥੇ ਹੀ ਇਹਦੀ ਅਰਥੀ ਜਾਏਗੀ। ਜਿਵੇਂ ਕਹੋਗੇ, ਜਿਸ ਤਰ੍ਹਾਂ ਕਹੋਗੇ, ਉਦਾਂ ਹੀ ਹੋਏਗਾ। ਨਹੀਂ ਤੇ ਇਹਨਾਂ ਨੇ ਤਾਂ ਮੈਨੂੰ ਨਹੀਂ ਜੇ ਛੱਡਣਾ। ਆ ਤੁਹਾਡੇ ਅੱਗੇ ਹੱਥ ਬੰਨੇ ਭੈਣ ਜੀ।
ਮੰਮੀ, ਕਰ ਦੋ ਨਾ ਮਾਫ, ਛੱਡੋ ਸਭ ਕੁ, ਇੱਕ ਮੌਕਾ ਦੇ ਦੋ। ਹੁਣ ਭੁੰਜੇ ਪੈ ਗਏ ਨੇ।
ਛੱਡ ਦੋ ਛੱਡ ਦੋ।
ਦੱਸੋ।
ਚਲ ਉੱਠੋ ਭੈਣ ਜੀ, ਮੇਰੀ ਗੱਲ ਸੁਣੋ।
ਚਲੋ।
ਕੀ ਕਹਿਣਾ ਮੈਨੂੰ ਤੁਸੀਂ?
ਆ ਤੇ ਜਾਓ।
ਕੀ ਗੱਲ ਭੈਣ ਜੀ, ਮੈਨੂੰ ਇੱਧਰ ਖਿੱਚ ਲਿਆਏ ਹੋ?
ਓਹੋ ਭੈਣ ਜੀ, ਮੇਰੀ ਗੱਲ ਤੇ ਸੁਣੋ।
ਹਾਂਜੀ।
ਮੈਂ ਕਿਹੜਾ ਤੁਹਾਨੂੰ ਕੁਛ ਕਹਿਣਾ ਚਾਹੁੰਦੀ ਸੀ। ਮੈਂ ਤੇ ਮੂੰਹ ਲਿਹਾਜ਼ੇ ਨਾਲ ਆਈ ਆ ਤੁਹਾਡੇ ਘਰ। ਇਹ ਤੇ ਬੜੀ ਤੇਜ਼ ਜਨਾਨੀ ਆ, ਇਹ ਤੇ ਮੈਨੂੰ ਵੀ ਬੜਾ ਜਲੀਲ ਕਰਦੀ ਸੀ।
ਅੱਛਾ।
ਹਾਂਜੀ, ਇਹਨੂੰ ਤੇ ਮਨਾਉਣ ਲਈ ਰੱਬ ਨੂੰ ਵੀ ਥੱਲੇ ਉਤਰਨਾ ਪੈਣਾ ਸੀ, ਏਦਾਂ ਦੀ ਜਨਾਨੀ ਆ ਇਹ। ਪਰ ਛੱਡੋ, ਅੱਜ ਜੋ ਕੀਤਾ ਨਾ ਤੁਸੀਂ, ਵਧੀਆ ਹੀ ਕੀਤਾ ਜੀ। ਹਾਂਜੀ।
ਨਹੀਂ ਤੇ ਉਦਣ ਤੁਸੀਂ ਇੰਨਾ ਬੋਲੇ ਸੀ ਇਹਨਾਂ ਦੇ ਨਾਲ ਆ ਕੇ, ਹੈਂ?
ਓਹੋ, ਉਹ ਛੱਡੋ ਭੈਣ ਜੀ, ਉਹ ਤੇ ਮੈਂ ਵੈਸੇ ਹੀ ਵੇਖਣ ਆਈ ਸੀ। ਪਰ ਉਹ ਮੇਰੀ ਕਿਹੜੀ ਦੂਰ ਨੇੜੇ ਦੀ ਰਿਸ਼ਤੇਦਾਰੀ ਹੈ, ਮੇਰੀ ਕਿਹੜੀ ਇਹ ਸਕੀ ਸੋਦਰੀ ਹੈ।
ਕੀ ਮਤਲਬ?
ਮੈਂ ਤੇ ਵੇਖਣ ਹੀ ਆਈ ਸੀ ਤਮਾਸ਼ਾ, ਤੇ ਫਿਰ ਮੈਨੂੰ ਮਾੜਾ ਮੋਟਾ ਤੇ ਬੋਲਣਾ ਹੀ ਪੈਣਾ ਸੀ ਨਾ। ਤੇ ਅੱਜ ਤੇ ਮੈਨੂੰ ਨਾ ਸਵਾਦ ਹੀ ਆ ਗਿਆ ਜੀ। ਹਾਂਜੀ। ਤੇ ਹੁਣ ਜੇ ਤੁਸੀਂ ਕਹੋ ਨਾ, ਮੈਂ ਤੇ ਹੁਣ ਵੀ ਦੋ ਲਾਫੜੇ ਲਾ ਕੇ ਬਿਠਾ ਦੇਣਾ ਸੀ ਇਹਨੂੰ ਥੱਲੇ। ਪਰ
ਉਹ ਨਹੀਂ, ਚੰਗਾ ਨਹੀਂ ਲੱਗਦਾ ਐਵੇਂ ਕੁੜਮਾਚਾਰੀ, ਫਿਰ ਵੀ ਐ ਮੈਂ ਚਪੇੜਾਂ ਮਰਵਾਵਾਂ, ਚੰਗੀ ਗੱਲ ਥੋੜੀ ਹੈ।
ਇਹ ਜਨਾਨੀ ਤੇ ਇੰਨੀ ਤੇਜ਼ ਆ, ਇਹ ਤੇ ਕਿਸੇ ਦੀ ਸੁਣਦੀ ਨਹੀਂ। ਇਹਨੂੰ ਤੇ ਸੁਣਾਉਣ ਲਈ ਰੱਬ ਵੀ ਥੱਲੇ ਆ ਜੇ ਨਾ, ਇਹ ਤੇ ਤਾਂ ਵੀ ਨਹੀਂ ਮੰਨਦੀ।
ਪਰ ਨਾ ਮੇਰਾ ਜੀ ਨਹੀਂ ਕਰਦਾ ਉੱਧਰ ਜਾਣ ਨੂੰ ਸੱਚੀ ਉਹਨਾਂ ਦੇ ਘਰ।
ਨਹੀਂ ਨਹੀਂ, ਛੱਡੋ ਹੁਣ ਤੁਸੀਂ ਉਹ ਗੱਲਾਂ ਛੱਡੋ। ਚਲੋ ਹੁਣ ਨਿਊਂਗੀ ਹੈ ਨਾ।
ਉੱਧਰ ਆਏ ਵਾਹਵਾ ਜਣੇ?
ਹਾਂਜੀ, ਬੜੇ। ਉੱਥੇ ਚਲੋ ਸਗੋਂ ਮਜ਼ਾ ਤੇ ਫੇਰ ਆਉਣਾ ਵਾ।
ਤੇ ਤੁਸੀਂ ਨਾਲ ਰਲੋਗੇ ਮੇਰੇ?
ਹਾਂਜੀ, ਹਾਂਜੀ।
ਚੱਲ ਠੀਕ ਹੈ ਚਲੋ।
ਤੁਹਾਡੇ ਨਾਲ ਹੀ ਆ ਕਿ। ਚਲੋ, ਚਲੋ ਤੁਸੀਂ।
ਬੈਠੋ ਤੁਸੀਂ, ਮੈਂ 2 ਮਿੰਟ ਜਰਾ ਪਾਣੀ ਪੀ ਕੇ ਆਈ।
ਚਲੋ ਪੀਓ।
ਹਾਂ, ਬੈਠੋ ਤੁਸੀਂ।
ਪੀਓ, ਪੀਓ। ਨਾਲ ਮੇਰੀ ਗੱਲ ਸੁਣ ਲੈ ਤੂੰ, ਜੇ ਅੱਜ ਤੋਂ ਬਾਅਦ ਪਰਨੇ ਦਾ ਕੋਈ ਲਾਂਭਾ ਆਇਆ ਤੇ ਫੇਰ ਨਹੀਂ ਇਹਨੂੰ ਮਾਫ ਕਰਨਾ। ਇਹਦੀ ਗੁੱਤਨੀ ਫੜ ਕੇ ਨਾ ਤੇਰੇ ਪੇਕੇ ਪਹੁੰਚਾ ਦੀਂ ਇਹਨੂੰ।
ਮਾਸੀ, ਹੋਣਾ ਵੀ ਇਹੀ ਕੁਛ ਆ।
ਹਾਂ।
ਚੰਗੀ ਭਲੀ ਰਿਸ਼ਤੇਦਾਰੀ ਮਿਲੀ ਆ, ਡਰ ਕੇ ਰੱਖੂਗੀ।
ਚੰਗਾ ਚੰਗਾ, ਮੈਂ ਮੰਗ ਲਈ ਮਾਫੀ। ਜੇ ਮੈਂ ਕਦੀ ਭੈਣ ਜੀ ਉਹਨਾਂ ਨੂੰ ਕੁਛ ਕਹਿ ਜਾਂਗੀ ਨਾ, ਫੇਰ ਕਹਿਣਾ, ਹੁਣ ਨਾ ਮੇਰੇ ਪੇਕੇ ਬੁਲਾਣਾ, ਹੁਣ ਨਾ ਮੈਨੂੰ ਕਲੇਸ਼ ਪਾਇਓ। ਮਾਸੀ ਜੀ, ਮੈਂ ਵੀ ਨਹੀਂ ਕੁਛ ਕਹੂੰਗੀ। ਤੇ ਤੂੰ ਵੀ ਨਹੀਂ ਨਾ ਅੰਦਰ ਜਾਂਦਾ ਫੋਨ ਤੇ ਨਾ ਸੀ, ਤੇਰੀ ਸੱਸ, ਤੇਰੀ ਮਾਂ ਤੇਰੇ ਕੋਲ ਹੈ, ਜਿੱਥੇ ਮਰਜ਼ੀ ਆ ਜਾਣ, ਰਾਜੀ ਖੁਸ਼ੀ ਰਹੇ।
ਚੰਗਾ, ਹੁਣ ਆਈ ਟਿਕਾਣੇ ਤੇ।
ਠੀਕ ਹੈ।
ਹੁਣ ਆਇਆ ਈ ਮਜ਼ਾ। ਇਹਦਾ ਮਤਲਬ ਸੱਚ ਹੀ ਹੈ, ਇਹ ਗੱਲਾਂ ਤਾਂ ਸਹੀ ਕਰਦੇ ਪਏ ਆ। ਹੁਣ ਜਾਨੀ ਫਿਰ ਉੱਧਰ ਚਲੀ ਜਾਨੀ ਆ, ਉੱਥੇ ਗੁੱਤਨੀ ਘੁਮਾਵਾਂਗੀ, ਕਿਉਂਕਿ ਉੱਥੇ ਤਾਂ ਮੈਂਬਰ ਵੀ ਕਾਫੀ ਆਏ ਕਹਿੰਦੇ। ਚੱਲ ਜੋਤੀ, ਵੇਖ ਕੀ ਤਮਾਸ਼ਾ। ਮੇਰੀ ਸੁਣ ਲਓ ਗੱਲ, ਇਰਾਦਾ ਤਾਂ ਮੇਰਾ ਕੋਈ ਨਹੀਂ ਸੀ, ਦਿਲ ਤਾਂ ਮੇਰਾ ਜਰਾ ਨਹੀਂ ਮੰਨਦਾ, ਪਰ ਮੇਰੇ ਵੀਰ ਨੇ ਹੁਣ ਕਿਹਾ ਕਿ ਚਲੋ, ਇਹਨਾਂ ਦਾ ਮਾਨ ਰੱਖਦੀ ਆ ਤੇ ਭੈਣ ਜੀ ਦਾ ਵੀ, ਹੈਂ, ਤੇ ਮੈਂ ਚਲਦੀ ਆ ਤੁਹਾਡੇ ਨਾਲ।
ਸੱਚੀ ਮੰਮੀ?
ਕੀ ਹੈ? ਹਾਂ, ਜਾ ਰਹੀ ਹਾਂ।
ਬੇਟਾ, ਜਾਣਾ ਹੀ ਆ ਉਹਨਾਂ ਨੇ ਆਪਣੇ ਭਰਾ ਦੇ ਘਰ। ਰੱਬ ਦਾ ਸ਼ੁਕਰ ਹੈ ਕਿਤੇ ਕਰਮਾਂ ਭਾਗਾਂ ਵਾਲਾ ਦਿਨ ਆਇਆ। ਮੈਂ ਤਾਂ ਸੱਚੀ ਜਿੱਥੇ ਜਿੱਥੇ ਕਹੋ ਉੱਥੇ ਖਲੋ ਕੇ ਮਾਫੀਆਂ ਮੰਗ ਲਾਂਗੀ। ਚਲੋ ਫਿਰ ਠੀਕ ਹੈ, ਕੱਪੜੇ ਪੈਕ ਕਰੋ, ਚਲੋ ਚਲਦੇ ਆ ਫਿਰ, ਹੈਨਾ?
ਕੱਪੜੇ? ਇਹ ਕੀ ਗੱਲ ਹੈ? ਕੱਪੜੇ ਕਾਹਦੇ ਲਈ ਪੈਕ ਕਰਨੇ ਆ?
ਮੰਮੀ, ਮੈਂ ਦੱਸਦੀ ਹਾਂ, ਦੱਸਦੀ ਹਾਂ।
ਹਾਂ।
ਉਹ ਮੰਮੀ, ਜਿਸ ਤਰ੍ਹਾਂ ਜਦੋਂ ਵਿਆਹ ਹੁੰਦਾ ਹੈ ਅਸਲ 'ਚ ਤੇ ਕਿੰਨੇ ਫੰਕਸ਼ਨ ਹੁੰਦੇ ਨੇ, ਗੋਨ, ਹਲਦੀ ਵਗੈਰਾ ਵਗੈਰਾ, ਤੇ ਨਾ ਅਸੀਂ ਇੱਕ ਇੱਕ ਦਿਨ 'ਚ ਦੋ ਤਿੰਨ ਸੂਟ ਚੇਂਜ ਕਰਾਂਗੇ।
ਹਾਂ, ਮਹਿੰਦੀ ਦੀ ਰਸਮ,
ਤੇ
ਭਾਜੀ, ਇੰਨੇ ਫੰਕਸ਼ਨ?
ਹਲਦੀ ਦੀ ਰਸਮ।
ਐਡਾ ਵੱਡਾ ਕਰ ਰਹੇ ਹੋ ਤੁਸੀਂ ਫੰਕਸ਼ਨ?
ਮੇਰੀ ਭੈਣਾਂ ਵਰਗੀ ਕੁੜਮਣੀ ਹੋਣਾ, ਫੰਕਸ਼ਨ ਕੋਈ ਛੋਟਾ ਮੋਟਾ ਨਾ ਦੱਸ। ਚੰਗਾ ਕਰਾਂਗੇ ਫੇਰ ਹੀ ਹੈ ਨਾ। ਚਲੋ ਉੱਠੋ।
ਅੱਛਾ।
ਤੁਸੀਂ ਦੋ ਚਾਰ ਸੂਟ ਪਾ ਲਓ, ਬਾਕੀ ਅਸੀਂ ਵਧੀਆ ਆਪ ਲੈ ਕੇ ਦੇਵਾਂਗੇ ਜੀ।
ਆਹੋ, ਕੋਈ ਗੱਲ ਨਹੀਂ।
ਹੈ ਨਾ, ਵੈਸੇ ਵੀ ਇਹਨਾਂ ਦਾ ਕੱਪੜੇ ਦਾ ਹੀ ਕੰਮ ਹੈ, ਘਾਟਾ ਕਾਹਦਾ, ਹੈ ਨਾ?
ਚਲੋ ਉੱਠੋ, ਉੱਠੋ, ਇੰਨੇ ਦੇਰ ਨਾਲ ਆਈਏ ਹੁਣ ਆਪਾਂ।
ਇੰਨੇ ਦਿਨ ਤਾਂ ਵੈਸੇ ਔਖਾ
ਚਲੋ 2 ਦਿਨ ਤੇ ਕੱਢ ਲਓ, ਅਸੀਂ 2 ਦਿਨ ਚ ਹੀ ਕਰ ਲੈਣਾ।
ਵਿੱਚ ਚੱਕਰ ਲਾ ਲਿਆ ਕਰਾਂਗੇ ਆਪਾਂ।
ਹਾਂ, ਫੇਰ ਠੀਕ ਹੈ।
ਜਦੋਂ ਮਰਜ਼ੀ ਆਣ।
ਆਹੋ।
ਕੋਈ ਗੱਲ ਨਹੀਂ, ਗੱਡੀ ਲੈ ਕੇ ਆ, ਭਾਵੇਂ ਐਕਟਿਵਾ ਤੇ ਆਂਦੀ ਨਾ ਚਲਾਣੀ, ਭਾਵੇਂ ਤੂੰ ਆ, ਕੋਈ ਟੈਨਸ਼ਨ ਨਹੀਂ।
ਚਲੋ ਮੰਮੀ, ਫਿਰ ਕਰ ਲਓ ਪੈਕਿੰਗ।
ਚਲ।
ਚਲੋ, ਚਲੋ।
ਠੀਕ ਹੈ, ਠੀਕ ਹੈ, ਠੀਕ ਹੈ।
ਚਲੋ, ਚਲੋ, ਤਿਆਰ।
ਚਲੋ, ਠੀਕ ਹੈ।
ਬਚਾ ਲਿਆ, ਸ਼ੁਕਰ ਹੈ, ਇਹ ਦਿਮਾਗ 'ਚ ਵੀ ਕੁਝ ਪਿਆ ਹੋਇਆ ਜੀ।
ਕੱਪੜੇ ਕਹਿ ਤੇ ਪੈਕ ਕਰੋ, ਪੈਕ।
ਚੱਲ, ਹੁਣ ਜ਼ਿਆਦਾ ਨਾ ਬੋਲੋ, ਤਿਆਰ ਹੋ ਲੈਣ ਦਿਓ। ਓਏ ਉਹਨਾਂ ਨੂੰ ਤੇ ਤੁਰ ਲੈਣ ਦਿਓ। ਚੱਲ ਵੇਖ ਮਾਸੀ, ਅੰਦਰ ਕਰਕੇ ਦੇ।
ਚਲਾ।